ਸਤਿ ਸ੍ਰੀ ਅਕਾਲ ਦੋਸਤੋ, ਅਸੀਂ ਕਰ ਰਹੇ ਹਾਂ ਬੁਲਟਨਾਮਾ ਪੰਜਾਬ ਯਾਤਰਾ ਤੇ ਇਸ ਵੇਲੇ ਮਾਨਸਾ ਜ਼ਿਲ੍ਹੇ ਦੇ ਪਿੰਡ ਰੱਲਾ ਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਾਂਗੇ ਕਿ ਰੱਲੇ ਦਾ ਜਿਹੜਾ ਜ਼ਿਕਰ ਹੈਗਾ ਉਹ ਲੋਕ ਗੀਤਾਂ ਦੇ ਵਿੱਚ ਵੀ ਆਉਂਦਾ ਹੈ। ਭਾਈ ਬਖਤੌਰ ਬਣਦੇ ਟਕੂਏ ਰੱਲੇ ਬਣੇ ਗੰਡਾਸੀ। ਤੇ ਇਸ ਤੋਂ ਬਿਨਾਂ ਇੱਕ ਗੀਤ ਹੈਗਾ ਕਿ ਤੀਵੀਆਂ ਚੋਂ ਤੀਵੀਂ ਤੀਵੀਂ ਜੋਗੇ ਰੱਲੇ ਦੀ। ਇੱਥੋਂ ਦਾ ਸੁਹੱਪਣ ਜਿਹੜਾ ਹੈਗਾ ਬਹੁਤ ਮਸ਼ਹੂਰ ਹੈਗਾ। ਅ, ਹਾਲਾਂਕਿ ਕਾ ਲੋਕਲ ਲੋਕਾਂ ਦਾ ਕਾਫੀ ਕਹਿ ਕੁਛ ਹੋਰ ਗੱਲਾਂ ਦਾ ਕਹਿਣਾ ਹੈਗਾ, ਪਰ ਇੱਕ ਜਿਹੜੀ ਗੱਲ ਪ- ਪ੍ਰਮਾਣਿਕਤਾ ਵਾਲੀ ਹੈਗੀ ਹੈ ਉਹ ਇਹ ਹੈਗੀ ਹੈ ਕਿ ਇੱਕ ਪਰਸ਼ੀਅਨ ਲੇਡੀ ਜਿਹੜੀ ਹੈਗੀ ਹੈ ਉਹ ਇੱਥੇ ਆਈ ਤੇ ਇੱਕ ਲੋਕਲ ਬੰਦੇ ਦੇ ਨਾਲ ਉਹਨੇ ਵਿਆਹ ਕਰਾ ਲਿਆ ਤੇ ਇੱਥੇ ਹੀ ਉਹ ਰਹਿਣ ਲੱਗ ਪਏ। ਉਹਨਾਂ ਦੇ ਜਿਹੜੇ ਬੱਚੇ ਹੋਏ ਉਹ ਬਹੁਤ ਸੋਹਣੇ ਸੀ ਤੇ ਲੋਕ ਉਹਨਾਂ ਨੂੰ ਦੇਖ ਕੇ ਕਹਿੰਦੇ ਸੀ ਕਿ ਪਰੀਆਂ ਵਰਗੇ ਬੱਚੇ ਨੇ। ਹਾਲਾਂਕਿ ਲ- ਸਥਾਨਕ ਲੋਕਾਂ ਦਾ ਜਿਹੜਾ ਹੈਗਾ ਵੱਖੋ ਵੱਖ ਮਤ ਹੈਗਾ ਇਹਦੇ ਬਾਰੇ 'ਚ। ਆਜੋ ਆਪਾਂ ਜਾਣਦੇ ਹਾਂ ਸਥਾਨਕ ਲੋਕਾਂ ਦਾ ਕੀ ਕਹਿਣਾ ਇਹਦੇ ਬਾਰੇ 'ਚ।
ਉਹਦੇ ਬਾਰੇ ਤਾਂ ਕੋਈ ਪ- ਪੁਰਾਣੇ ਬਜ਼ੁਰਗ ਨੇ ਦੱਸਦੇ ਨੇ ਜੀ, ਉਹਨਾਂ ਹੁੰਦਿਆਂ ਦੇ ਕੱਪੜੇ ਲੁਕੋ ਲਏ ਇੱਕ ਨੇ।
ਹੂੰ।
ਕੱਪੜੇ ਲੁਕੋਏ ਤਾਂ ਜੀ ਉਹ ਦੂਜੀਆਂ ਉੱਡ ਗਈਆਂ, ਉਹ ਉੱਡਣੋਂ ਰਹਿ ਗਈ।
ਹੂੰ।
ਉਹ ਉੱਡਣਾ ਸੀ ਕੀ ਕੱਪੜੇ ਦੇ ਵਿੱਚ। ਉਹ ਫਿਰ ਬਜ਼ੁਰਗ ਜਦੋਂ ਉਹ ਲੁਕਿਆ ਬੈਠਾ ਸੀਗਾ, ਉਹ ਜਦੋਂ ਉਹਨੇ ਕ- ਕਹਿੰਦਾ ਵੀ ਜੇ ਕੱਪ- ਮੇਰੇ ਨਾਲ ਸ਼ਾਦੀ ਕਰਾ, ਤੈਨੂੰ ਕੱਪੜੇ ਫੇਰ ਦੇਵਾਂਗਾ।
ਹੂੰ। ਹੂੰ।
ਫਿਰ ਉਹਨੂੰ ਮਜਬੂਰੀ ਚ ਕਰਾਉਣੀ ਪਈ, ਜਾਣੀ ਸੁਣਦੇ ਤਾਂ ਇਸ ਤਰ੍ਹਾਂ ਨੇ ਵੀ ਮਜਬੂਰੀ ਚ ਫਿਰ ਇਹ ਜੋਗ ਉਹਨੂੰ ਦੂਜੀਆਂ ਡਾਰ ਹੋ ਗਈਆਂ, ਉਹ ਉਹਦੇ ਇੱਥੇ ਜੋਗ ਰੱਲੇ ਚ ਰੱਲਾ ਜੋਗਾ ਭਰਾ ਸੀ ਨਾ ਪਹਿਲਾਂ।
ਹੂੰ। ਹੂੰ। ਹਾਂ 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 ਹਾਂ।
ਆਏ ਸੀ।
ਹੂੰ।
ਉਹ ਕੁੜੀਆਂ ਉਦੋਂ ਕਰਦੀਆਂ ਕਰਦੀਆਂ ਹੁੰਦੀਆਂ, ਰਾਤਾਂ ਨੂੰ ਚੋਲੇ ਕਰਦੀਆਂ ਹੁੰਦੀਆਂ। ਉਹ ਰਾਤ ਨੂੰ ਜਿਹੜਾ ਉਹਨਾਂ ਨੇ ਸੇਵੀਆਂ ਸੂਵੀਆਂ ਬਣਾਈਆਂ, ਉਹ ਖਵਾਈਆਂ ਗੁਰੂ ਨੌਵੇਂ ਪਾਤਸ਼ਾਹ ਨੂੰ। ਉਹ ਫਿਰ ਵਰ ਦੇ ਗਿਆ, ਕੁੜੀਆਂ ਨੂੰ ਵਰ ਦੇ ਗਿਆ ਵੀ ਤੁਹਾਡਾ ਤਕੜੇ ਘਰੇ ਵਾਸ ਹੋਊਗਾ।
ਅੱਛਾ।
ਹਾਂ।
ਫਿਰ ਰਾਜਿਆਂ ਦੇ ਵਿਆਹੀਆਂ।
ਹਾਂ।
ਠੀਕ ਆ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਨਾਂ ਕੀ ਹੈ ਬਾਈ ਜੀ ਤੁਹਾਡਾ?
ਬਾਈ ਜੀ ਬਿੱਕਰ ਸਿੰਘ।
ਅ, ਪਿੰਡ ਰੱਲਾ ਤੁਹਾਡਾ?
ਹਾਂਜੀ, ਮੈਂ ਜੀ ਰਿਟਾਇਰ ਹਾਂ ਜੀ ਬਿਜਲੀ ਬੋਰਡ ਚੋਂ।
ਬਿਜਲੀ ਬੋਰਡ ਦੇ ਵਿੱਚੋਂ, ਠੀਕ ਹੈ, ਠੀਕ ਹੈ। ਅੱਛਾ, ਇੱਕ ਉਹ ਮਤਲਬ ਤੁਹਾਡੇ ਪਿੰਡ ਬਾਰੇ ਸੁਣਿਆ ਸੀਗਾ ਵੀ ਇੱਥੇ ਕਾਫੀ ਅ, ਰਾਜੇ ਵਿਆਹੇ ਨੇ, ਉਹ ਕੀ ਹੈ ਇਤਿਹਾਸ?
ਹਾਂਜੀ, ਕਹਿੰਦੇ ਹੈਗੇ ਨੇ ਜੀ, ਪਰ ਸਾਨੂੰ ਦੋ ਕੁ ਰਾਜਿਆਂ ਦਾ ਪਤਾ ਲੱਗਿਆ ਜੀ।
ਹੂੰ। ਹੂੰ।
ਵੀ ਇੱਕ ਤਾਂ ਨਾਭੇ ਵਾਲੇ ਰਾਜੇ ਸੀਗੇ, ਇੱਕ ਫਰੀਦਕੋਟ ਵਾਲੇ ਰਾਜੇ।
ਹੂੰ। ਅੱਛਾ।
ਤੇ ਫਰੀਦਕੋਟ ਵਾਲੇ ਰਾਜੇ ਨੇ ਜਿਹੜਾ ਮਤਲਬ ਇਹ ਸਾਡੇ ਵੱਡਾ ਦਰਵਾਜ਼ਾ ਜਿਹੜਾ ਆਲਮਪੱਤੀ ਦੇ ਵਿੱਚ ਜਿੱਥੋਂ ਬੈਂਕ ਨੂੰ ਰਾਹ ਜਾਂਦਾ ਹੈ, ਉਹ ਬਣਾਇਆ ਸੀ ਜੀ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਉਹ ਮਤਲਬ ਕੁਛ ਟਾਈਮ ਬਾਅਦ ਉਹ ਖੰਡਰ ਹੋ ਗਿਆ ਸੀ। ਉਹ ਸਾਡੇ ਅਗਵਾੜ ਨੇ ਆਪਦੀ ਮਤਲਬ ਕਮਾਈ ਦੇ ਵਿੱਚੋਂ ਉਹ ਦੁਬਾਰਾ ਮਤਲਬ ਬਣਾਇਆ।
ਹੂੰ।
ਉਹ ਅਜੇ ਵੀ ਉਹ ਮਤਲਬ ਬਹੁਤ ਸੋਹਣੀ ਦਿੱਖ ਨਾਲ।
ਅੱਛਾ, ਉਸੇ ਸ਼ੇਪ ਉਸੇ ਸ਼ੇਪ 'ਚ ਹੀ ਬਣਾਇਆ?
ਉਹੀ ਸ਼ੇਪ 'ਚ ਜੀ ਬਣਾਇਆ।
ਅੱਛਾ, ਉਸੇ ਸ਼ੇਪ।
ਹਾਂਜੀ।
ਠੀਕ ਹੈ।
ਉਦੋਂ ਮਜ਼ਬੂਤ ਬਣਾਇਆ ਜਾਣਾ ਹੈ, ਕਿਉਂਕਿ ਉਦੋਂ ਸੀ ਉਹ ਰੇਲ ਦੀਆਂ ਲਾਈਨਾਂ ਲਈਆਂ ਸੀ ਵਿੱਚੋਂ।
ਉਦੋਂ ਆ। ਹੂੰ।
ਉਹ ਅਸੀਂ ਸਕੂਲ ਦੇ ਵਿੱਚ ਵੀ ਕੁਝ ਚਾੜਤੀਆਂ ਸੀਆਂ, ਕੁਝ ਵੇਚ ਬੂਚਦੀਆਂ ਸੀਆਂ।
ਹੂੰ।
ਤੇ ਊਂ ਮਤਲਬ ਹੁਣ ਤੁਸੀਂ ਸਲੈਬ ਆਰ ਸੀ ਸੀ ਪਾਈ ਹੋਈ ਹੈ।
ਠੀਕ ਹੈ। ਉਹ ਆਪਣੇ ਕਿੰਨੇ ਰਾਜਿਆਂ ਬਾਰੇ ਸੁਣਿਆ ਵੀ ਕਿੰਨੇ ਰਾਜੇ ਵਿਆਹੇ?
ਰਾਜੇ ਤਾਂ ਇੱਥੇ ਸੱਤ ਕਹਿੰਦੇ ਨੇ ਜੀ।
ਅੱਛਾ।
ਤੇ ਵੈਸੇ ਸਾਨੂੰ ਨਹੀਂ ਕੋਈ ਪਤਾ, ਇੱਕ ਤਾਂ ਕਿਲੇ ਆ, ਕਿਲੇ 'ਚ ਦੱਸਦੇ ਨੇਗੇ, ਤੇ ਇੱਕ ਹੋਰ ਕਿਸੇ ਮਤਲਬ ਘਰਾਂ 'ਚ ਪਿਆ ਸੀ।
ਹੂੰ। ਹੂੰ।
ਤੇ ਇੱਕ ਮਤਲਬ ਸਾਡੇ ਇੱਕ ਸਾਡੇ ਅਗਵਾੜ 'ਚ ਇੱਕ ਕੁੜੀ ਸੀ, ਉਹ ਬਹੁਤ ਸੁੰਦਰ ਕੁੜੀ ਸੀਗੀ, ਉਹ ਕੁਆਰੀ ਸੀ।
ਹੂੰ। ਹੂੰ
ਉਹ ਰਾਜਾ ਮਤਲਬ ਉਹਨੂੰ ਵਿਆਹੁਣ ਆਇਆ ਸੀ।
ਹੂੰ
ਉਹ ਕੁੜੀ ਨੇ ਮਤਲਬ ਇਹ ਕਹਿਤਾ ਸੀ ਵੀ ਤੂੰ ਰਾਜਾ ਹੈ, ਧੱਕਾ ਤਾਂ ਕਰ ਸਕਦਾ ਹੈ, ਪਰ ਮੈਂ ਆਪਦੀ ਮਰਜ਼ੀ ਨਾਲ ਨਹੀਂ ਤੇਰਾ ਵਿਆਹ ਕਰਾਉਂਦੀ।
ਹੂੰ ਹੂੰ
ਵੀ ਉਹ ਤੋਂ ਬਾਅਦ ਉਹ ਰਾਜਾ ਕਹਿੰਦਾ ਫਿਰ ਮੈਂ ਧੱਕਾ ਵੀ ਨਹੀਂ ਕਰਦਾ, ਵੀ ਮੈਂ ਤੈਨੂੰ ਵਿਆਹੁੰਦਾ ਨਹੀਂ।
ਹੂੰ
ਉਹ ਕੁੜੀ ਨੇ ਮਤਲਬ ਵਿਆਹ ਨਹੀਂ ਸੀ ਕਰਾਇਆ। ਉਸ ਤੋਂ ਬਾਅਦ ਰਾਜਿਆਂ ਦੀ ਲੜੀ ਟੁੱਟ ਗਈ ਇੱਥੋਂ ਵਿਆਹ ਕਰਾਉਣ ਦੀ।
ਅੱਛਾ, ਉਦੋਂ ਟੁੱਟ ਗਈ, ਉਦੋਂ ਬਾਅਦ ਟੁੱਟ ਗਈ।
ਹਾਂਜੀ, ਤੇ ਉਹ ਕੁੜੀ ਵੀ ਫਿਰ ਕਹਿੰਦੇ ਵੀ ਸੋਹਣੀ ਹੈ, ਮਤਲਬ ਬ- ਸਾਡੇ ਬਜ਼ੁਰਗਾਂ ਦੀ ਭੂਆ ਭਾ ਲੱਗਦੀ ਸੀ।
ਹੂੰ ਹੂੰ
ਵੀ ਉਹ ਮਤਲਬ ਕੁੜੀ ਨੇ ਵੀ ਵਿਆਹ ਨਹੀਂ ਸੀ ਕਰਾਇਆ ਫਿਰ।
ਅੱਛਾ, ਤੇ ਉਹਦਾ ਨਾਮ ਪਤਾ ਕੀ ਸੀ ਕੁੜੀ ਦਾ?
ਨਾ ਜੀ, ਨਾ ਨਹੀਂ ਪਤਾ। ਉਹ ਉਹ ਕਰਿਆਂ ਦਾ ਮਤਲਬ ਪਰਿਵਾਰ ਵੱਜਦਾ ਜੀ।
ਕਿੰਨਾ ਦਾ?
ਕਰੇ।
ਕਰੇ।
ਹਾਂਜੀ, ਅੱਲ ਪੈਂਦੀ ਹੈ ਜੀ ਉਹਨੂੰ ਕਰੇ।
ਅਸੀਂ ਇਹ ਕਰੇ। ਅੱਛਾ, ਕਰੇ ਆਲੂ ਪੰਜੀ।
ਹਾਂਜੀ,
ਠੀਕ ਹੈ, ਠੀਕ ਹੈ। ਤੇ ਇੱਕ ਆਪਣਾ ਸੁਹਾਪਣ ਦੇ ਜਿਹੜਾ ਸੀਗਾ, ਇਹ ਕਦੋਂ ਤੋਂ ਸ਼ੁਰੂ ਹੋਇਆ, ਕੋਈ ਪਤਾ ਹੈ ਵੀ ਆਪਣਾ ਇੱਥੇ ਕਦੋਂ ਤੋਂ ਸੀਗਾ?
ਇਹਦੀ ਦੰਦ ਕਥਾ ਮਤਲਬ ਉਹੀ ਜਿਹੜਾ ਗੁਰੂ ਸਾਹਿਬ ਨਾਲ ਜੋੜੀ ਹੋਈ ਹੈ ਵੀ ਚਹਿਲਾਂ ਦੀਆਂ ਕੁੜੀਆਂ ਮਤਲਬ ਖਾਲੀ ਜਾਂਦੀਆਂ ਪੇਟੋਂ ਵੀ ਬੱਚਾ ਹੁੰਦਾ ਹੈ, ਇਹ ਉਹਦੇ ਨਾਲ ਜੁੜਿਆ ਕਰਕੇ ਰਾਜੇ ਇੱਥੇ ਮਤਲਬ ਮੋਡੀਫਾਈ ਹੋਏ ਸੀ ਵੀ ਜੇ ਅਸੀਂ ਉੱਥੋਂ ਵਿਆਹ ਕਰ ਦਈਏ ਸਾਡੇ ਔਲਾਦ ਹੋ ਜੂਗੀ।
ਹੂੰ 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 ਹੂੰ, ਠੀਕ ਹੈ। ਤੇ ਉਹ ਉਹ ਜ- ਆਪਣਾ ਸੁਹਾਪਣ ਹੁਣ ਵੀ ਚੱਲ ਰਿਹਾ ਹੈ ਕਿ ਹੁਣ ਹੁਣ ਨਾਰਮਲੀ ਦੂਜੇ ਪੰਜਾਬ ਦੇ ਪਿੰਡਾਂ?
ਹਜੇ ਤਾਂ ਜੀ ਮਤਲਬ ਨਾਰਮਲ ਹੈ, ਕਿਉਂਕਿ ਜ- ਮਾਂ ਦੇ ਉੱਤੇ ਵੀ ਜਾਣਾ ਨਾ ਮਤਲਬ ਬੱਚੇ ਨੇ।
ਹੂੰ ਹਾਂ ਬਿਲਕੁਲ, ਮਾਵਾਂ ਬਾਹਰੋਂ ਆਉਣੀਆਂ ਨੇ।
ਹੁਣ ਉਹ ਪਿੰਡ ਦੀਆਂ ਕੁੜੀਆਂ ਤਾਂ ਪਿੰਡ 'ਚ ਵਿਆਹੀਆਂ ਨਹੀਂ ਜਾਂਦੀਆਂ, ਉਹ ਬਾਹਰੋਂ ਆਉਣੀਆਂ ਨੇ।
ਹਾਂ, ਮਾਵਾਂ ਬਾਹਰੋਂ ਆਉਣੀਆਂ ਨੇ।
ਇਸ ਤਰ੍ਹਾਂ ਮਤਲਬ ਹੁਣ ਮਤਲਬ ਇਹ ਹੈ ਵੀ ਸਾਡੇ ਪਿੰਡ 'ਚ ਇੱਕ ਅੱਲ ਜਿਹੀ ਪੈ ਗਈ ਵੀ ਰੱਲੇ ਜੋਗੀ ਦੀਆਂ ਪਰੀਆਂ ਵਰਗੀਆਂ ਕੁੜੀਆਂ ਮਤਲਬ ਜੰਮਦੀਆਂ ਨੇ, ਜਦੋਂ ਕਿ ਊਂ ਕੁੜੀਆਂ ਤਾਂ ਵੈਸੇ ਸੋਹਣੀਆਂ ਨੇ, ਕੋਈ ਆਮ ਲੋਕਾਂ ਵਰਗੀਆਂ ਨੇ ਜਿਹੇ ਜਿਹੇ ਦੂਜਿਆਂ ਪਿੰਡਾਂ 'ਚ ਨੇ, ਪਰ ਉਹ ਐਂ ਵੀ ਹਾਈਬ੍ਰਿਡ ਵੀ ਹੋ ਗਿਆ ਮਤਲਬ ਇੱਕ ਕਹਿ ਦਈਏ ਆਪਾਂ, ਜੇ ਆਪਾਂ ਗੋਤ ਕਹਿ ਦਈਏ ਜਾਂ ਹੋਰ ਕਹਿ ਦਈਏ ਵੀ, ਕਿਉਂਕਿ ਅਸੀਂ ਵੈਸੇ ਤਾਂ ਬਾਹਰਲੇ ਪਿੰਡਾਂ 'ਚ ਹਾਂ।
ਹੂੰ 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 ਸਮਝ ਗਏ, ਹਾਂ। ਹੂੰ ਬਾਹਰਲੇ ਪਿੰਡਾਂ 'ਚ ਵੀ ਹੈ, ਬਿਲਕੁਲ ਬਿਲਕੁਲ।
ਹਾਂ
ਤੇ ਇੱਕ ਆਪਾਂ ਆਪਣੇ ਜੋਗੇ ਬਾਰੇ ਵੀ ਇਸ ਤਰ੍ਹਾਂ ਸੁਣਦੇ ਸੀ ਵੀ ਜੋਗੇ ਦੇ ਵਿੱਚ ਵੀ ਕਹਿੰਦੇ ਵੀ ਆਪਣੇ ਜਿੱਥੇ ਪਲਾੜਾ ਸਾਹਿਬ ਹੈ ਉੱਥੇ।
ਹਾਂ, ਉਹ ਉੱਥੇ ਕਹਿੰਦੇ ਜੀ ਪਾਂਡੋ, ਪੰਜੇ ਪਾਂਡੋ ਆਏ ਸੀ ਜੀ ਉੱਥੇ, ਕਹਿੰਦੇ ਪੀਲ ਪਲਾਮਣ ਖੇਡੇ ਸੀ ਤੇ ਉੱਥੇ ਮਤਲਬ ਉਹਨਾਂ ਦਾ ਕਹਿੰਦੇ ਵੀ ਇਹ ਇਤਿਹਾਸ ਹੈ ਪਲਾੜਾ ਹੈ।
ਹੂੰ ਅੱਛਾ।
ਉੱਥੇ ਬਨਵਾਸ ਦੇ ਕੁਝ ਟਾਈਮ ਮਤਲਬ ਉਹਨਾਂ ਨੇ ਇੱਥੇ ਕੱਟਿਆ ਜੀ।
ਹੂੰ
ਉੱਥੇ ਮੇਲਾ ਲੱਗਦਾ ਹੈ ਸਾਲ ਦੇ ਵਿੱਚ ਇੱਕ, ਬਹੁਤ ਭਾਰੀ ਮੇਲਾ ਲੱਗਦਾ ਜੀ।
ਹੂੰ ਠੀਕ ਹੈ, ਠੀਕ ਹੈ।
ਹਾਂਜੀ।